ਸਸ ਜੀ ਮੇਰਾ ਨਾਮ ਜਤਿੰਦਰ ਗੋਰਾ ਮੈਂ ਜਿਹੜਾ ਨਮਾਇਸ਼ਾਦੂ ਰਹਿਣਾ ਲਿਆ ਤੇ ਮੇਰੀ ਮੈਰਿਜ ਮਾਚੀਵੜਾ ਸਾਹਿਬ ਦੇ ਲਾਗੇ ਲੱਗ ਕੇ ਲੱਗਦੇ ਕਿ ਨਹੀਂ ਸ਼ੇਰੀਆਂ ਹੋਈ ਸੀ ਮੇਰੇ ਹਸਬੰਦ ਦਾ ਨਾਮ ਪ੍ਰਿੰਸਪਾਲ ਸਿੰਘ ਹੈ ਮੇਰੇ ਹਸਬੰਦ ਨੇ ਕੁਝ ਦਿਨ ਪਹਿਲਾਂ ਮੇਰੇ ਅਗੇਂਸਟ ਝੂਠਾ ਕੇਸ ਫਾਈਲ ਕੀਤਾ ਹੈ ਕਿ ਮੈਨੂੰ ਨਾ ਧੋਖਾਧੜੀ ਕੀਤੀ ਹੈ ਜੋ ਕਿ ਬਿਲਕੁਲ ਝੂਠਾ ਹੈ ਐਵੇਂ ਤਾਂ ਕੁਝ ਨਹੀਂ ਹੋਇਆ ਮੈਂ 2020 ਦੇ ਵਿੱਚ ਕੈਨੇਡਾ ਆ ਗਈ ਸੀ ਤੇ ਮੈਂ ਆਪਣੇ ਦਿਓਰ ਦੇ ਨਾਲ ਰਹਿੰਦੀ ਸੀ 6-7 ਮਹੀਨੇ ਮੈਂ ਤੇ ਦਿਓਰ ਇਕੱਠੇ ਰਹਿਆ ਉਸ ਦੌਰਾਨ ਮੇਰੇ ਦਿਓਰ ਦਾ ਮੇਰੇ ਨਾਲ ਸੁਭਾਅ ਵਧੀਆ ਨਹੀਂ ਸੀ ਜਿਸ ਕਰਕੇ ਮੈਂ ਉਹ ਦਿਨ ਅੱਡ ਗਈ ਜਿਸ ਦਿਨ ਮੈਂ ਆਪਣੇ ਜਿਸ ਦਿਨ ਤੋਂ ਮੈਂ ਆਪਣੇ ਦਿਓਰ ਦਿਓਰ ਨਾਲ ਅੱਡ ਹੋਈਆਂ ਉਸ ਤੋਂ ਬਾਅਦ ਮੇਰੇ ਸਹੁਰਿਆਂ ਦਾ ਮੇਰੇ ਪ੍ਰਤੀ ਬਿਹੇਵੀਅਰ ਚੇਂਜ ਹੋ ਗਿਆ ਉਹ ਮੈਨੂੰ ਜਦੋਂ ਬਦਸਤੀ ਕਹਿੰਦੇ ਸੀ ਕਿ ਤੂੰ ਆਪਣੇ ਦਿਓਰ ਨਾਲ ਰਹੇ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਉਹਦੇ ਨਾਲ ਨਹੀਂ ਰਹਿ ਸਕਦੀ ਹੈਗੀ ਉਸ ਦਿਨ ਤੋਂ ਹੀ ਸਾਡੇ ਵਿੱਚ ਮਨਮੋਟਕ ਸ਼ੁਰੂ ਹੋ ਗਏ ਪਰ ਫਿਰ ਮੈਂ ਉਹਨਾਂ ਨੂੰ ਕਹੇ ਸੀ ਕਿ ਜਦੋਂ ਮੇਰੇ ਹਸਬੰਡ ਆਜੂਗੇ ਇੱਥੇ ਕੈਨੇਡਾ ਆਜੂਗੇ ਜੇ ਉਹ ਜਾਣਗੇ ਤਾਂ ਫਿਰ ਅਸੀਂ ਤਿੰਨੋਂ ਇਕੱਠੇ ਰਹਿ ਲਾਂਗੇ ਪਰ ਮੈਂ ਇਕੱਲੀ ਨਹੀਂ ਰਹਿ ਸਕਦੀ ਇਹ ਮੈਂ ਆਪਣੇ ਤੇ ਫਿਰ ਮੈਂ ਪੜ੍ਹਾਈ ਜਦੋਂ ਮੈਂ ਆਪਣੀ ਪੜ੍ਹਾਈ ਤੇ ਸੀਗੀ ਮੈਂ ਆਪਣੇ ਹਸਬੰਡ ਨੂੰ ਸਾਰੇ ਡਾਕੂਮੈਂਟ ਭੇਜੇ ਜੋ ਵੀ ਵੀਜ਼ਾ ਫਾਈਲ ਲਈ ਚਾਹੀਦੇ ਸੀ ਤੇ ਮੈਂ ਉਹਨਾਂ ਨੂੰ ਸਾਰੇ ਉਹ ਵੀਜ਼ਾ ਸਪਾਊਸ ਵੀਜ਼ਾ ਲਗਾਈ ਸਾਰੇ ਡਾਕੂਮੈਂਟ ਪੇਸ਼ਤੇ ਤੇ 1 ਸਾਲ ਉਹਨਾਂ ਦੀ ਫਾਈਲ ਪੂਲ ਦੇ ਵਿੱਚ ਪਈ ਰਹੀ ਕੋਈ ਵੀ ਰਿਜ਼ਲਟ ਨਹੀਂ ਆਇਆ 1 ਸਾਲ ਪੈਂਟਿੰਗ 'ਚ ਉਹਨਾਂ ਦੀ ਫਾਈਲ ਲੱਗੀ ਰਹੀ ਤੇ ਉਸ ਤੋਂ ਬਾਅਦ ਜਦੋਂ 1 ਸਾਲ ਬਾਅਦ ਜਦੋਂ ਮੈਂ ਵਰਕ ਪਰਮਿਟ ਅਪਲਾਈ ਕਰਨ ਲੱਗੀ ਮੈਨੂੰ ਉਸ ਦੌਰਾਨ ਪਤਾ ਲੱਗਾ ਕਿ ਮੇਰੇ ਜਿਹੜਾ ਜਦੋਂ ਮੈਂ ਇੰਡੀਆ ਤੋਂ ਫਾਈਲ ਲਗਾ ਕੇ ਆਈ ਸੀ ਤਾਂ ਏਜੰਟ ਨੇ ਮੇਰਾ ਸਟੇਟਸ ਸਿੰਗਲ ਰੱਖਿਆ ਸੀਗਾ ਤਾਂ ਮੈਂ ਆਪਣੇ ਜਦੋਂ ਹਸਬੰਡ ਨੂੰ ਕਾਲ ਕੀਤੀ ਤਾਂ ਮੇਰੇ ਹਸਬੰਡ ਕਹਿੰਦੇ ਕਿ ਉਹਨਾਂ ਨੂੰ ਆਲਰੇਡੀ ਇਹ ਚੀਜ਼ ਦਾ ਪਤਾ ਹੈ ਕਿ ਉਹਨਾਂ ਦਾ ਜਿਹੜਾ ਸਟੇਟਸ ਹੈ ਸਿੰਗਲ ਨਾ ਪਰ ਉਹਨਾਂ ਨੇ ਮੇਨਾਂ ਇਹ ਗੱਲ ਨਹੀਂ ਸ਼ੇਅਰ ਕੀਤੀ ਮੈਨੂੰ ਇਹ ਨਹੀਂ ਦੱਸਿਆ ਮੈਂ ਇਸ ਬਾਰੇ ਬਿਲਕੁਲ ਅਵੇਅਰ ਨਹੀਂ ਸੀਗੀ ਕਿਉਂਕਿ ਕਿਉਂਕਿ ਜੇ ਮੈਂ ਵੇਅਰ ਹੁੰਦੀ ਤਾਂ ਸ਼ਾਇਦ ਮੈਂ ਉਹਨਾਂ ਨੂੰ ਪੇਪਰ ਨਾ ਭੇਜਦੀ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ ਫਿਰ ਉਸ ਦੌਰਾਨ ਫਿਰ ਉਹਨਾਂ ਨੇ ਆਪਣੇ ਏਜੰਟ ਨੂੰ ਕਾਲ ਕੀਤੀ ਤੇ ਉਹਨਾਂ ਨੇ ਜਿੰਨਾਂ ਤੋਂ ਉਹਨਾਂ ਨੇ ਫਾਈਲ ਲਵਾਈ ਸੀ ਸਮਰਾਲੇ ਵਾਲਿਆਂ ਤੋਂ ਫਿਰ ਉਹਨਾਂ ਨੇ ਮੇਰੇ ਹਸਬੰਦ ਦੀ ਫਾਈਲ ਵਿਧਰੋ ਕਰਾਤੀ ਉਹ ਕਹਿੰਦੇ ਕਿ ਤਾਂ ਤੁਸੀਂ ਰਿਪਰੈਜ਼ੈਂਟੇਸ਼ਨ ਹੋ ਜਾਣੀ ਆ ਤੇ ਉਸ ਤੋਂ ਬਾਅਦ ਅਸੀਂ ਕਾਫੀ ਪੁੱਛਿਆ ਤੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਅਸੀਂ ਕੋਰਟ ਮੈਰਿਜ ਕਰਾ ਲੈਨੇ ਆ ਦੁਬਾਰਾ ਪਰ ਮੇਰੇ ਜਿਹੜੇ ਇਨ-ਲੋਜ਼ ਆ ਉਹ ਇਸ ਚੀਜ਼ ਨੂੰ ਐਗਰੀ ਨਹੀਂ ਕੀਤਾ ਉਹਨਾਂ ਨੇ ਕਿਹਾ ਕਿ ਕੋਰਟ ਮੈਰਿਜ ਦੁਬਾਰਾ ਨਹੀਂ ਹੋ ਸਕਦੇ ਪਰ ਉਹ ਮੈਨੂੰ ਫਿਰ ਉਹ ਉਹ ਕਹਿ ਮੈਨੂੰ ਇਹ ਕਹਿ ਰਹੇ ਸੀ ਕਿ ਜਿਵੇਂ ਮੇਰਾ ਇੱਥੇ ਦਿਓਰ ਕਹਿੰਦਾ ਹੈ ਕਿ ਉਵੇਂ ਕਰ ਪਰ ਮੇਰੇ ਮੇਰੇ ਦਿਓਰ ਨਾਲ ਨਹੀਂ ਬਣਦੀ ਸੀਗੀ ਇੱਥੇ ਸਾਡੇ ਆਪਸ ਵਿੱਚ ਨਹੀਂ ਉਹ ਸਹੀ ਕੁਝ ਸਹੀ ਨਹੀਂ ਸੀਗਾ ਤੇ ਤੇ ਉਹ ਦੇ ਮੇਰੇ ਜਿਹੜੇ ਦੋਸਤ ਦਾ ਮੇਰੇ ਦਿਓਰ ਦਾ ਜਿਹੜੇ ਦੋਸਤ ਹੈ ਇਧਰ ਉਹ ਕਹਿ ਰਿਹਾ ਸੀਗਾ कि ਮੈਨੂੰ ਆਪਣੇ ਸਾਰੇ ਕਾਗਜ਼ ਜਿਹੜੇ ਆ ओरिजिनल ਮੇਰਾ ਪਾਸਪੋਰਟ ਹੈ ਮੇਰਾ ਵਰਕ ਪਰਮਿਟ ਉਹ ਦੇ ਦੋਸਤ ਨੂੰ ਦੇ ਕੇ ਆਣਾ ਪਏਗਾ ਤੇ ਉਹ ਦੁਆਰਾ ਮੇਰਾ ਵਰਕ ਪਰਮਿਟ ਅਪਲਾਈ ਕਰ ਦੇਗਾ ਜੋ ਕਿ ਸਹੀ ਨਹੀਂ ਸੀ ਤੇ ਮੈਂ ਇਸ ਗੱਲ ਤੇ ਉਹਨਾਂ ਨੇ ਐਗਰੀ ਨਹੀਂ ਕੀਤਾ ਬਸ ਜਿਸ ਦਿਨ ਤੋਂ ਮੈਂ ਉਸ ਗੱਲ ਤੇ ਉਹਨਾਂ ਨੇ ਐਗਰੀ ਨਹੀਂ ਹੋਈ ਉਹਨਾਂ ਨੇ ਮੇ ਨਾਲ ਲੜਨਾ ਸ਼ੁਰੂ ਕਰ ਦਿੱਤਾ ਉਹ ਮੈਨੂੰ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਇੰਡੀਆ ਦੇ ਕੋਰਟ ਮੈਰਿਜ ਕਰਾ ਲੈਣੀ ਹੈ ਦੁਆਰਾ ਜੇ ਹੋ ਸਕਦੇ ਆਪਣੇ ਤੇ ਆਪਣਾ ਸਭ ਸਹੀ ਰਹੇਗਾ ਪਰ ਉਹ ਇਸ ਚੀਜ਼ ਲਈ ਉਸ ਟੈਮ ਮੰਨੇ ਨਹੀਂ ਤੇ ਉਹ ਕਹਿ ਰਹੇ ਸੀ ਕਿ ਤੂੰ ਸਾਡੀ ਗੱਲ ਮੰਨ ਸ ਆਪਣਾ ਜੋ ਵੀ ਤੇਰੇ Ориਜਨਲ ਡਾਕੂਮੈਂਟ ਨੇ ਉਹ ਜਿਹੜੇ ਮੇਰੇ ਦਿਓਰ ਦਾ ਦੋਸਤ ਆ ਉਹਨੂੰ ਜਾ ਕੇ ਫੜਾ ਕੇ ਆਜਮਾ ਉਹ ਕਹਿੰਦੇ ਵੀ ਉਹ ਇਮੀਗ੍ਰੇਸ਼ਨ ਦੇ ਵਿੱਚ ਮੈਂ ਉਹ ਗੱਲ ਨਹੀਂ ਮੰਨੀ ਸੀ ਬਸ ਉਸ ਗੱਲ ਤੋਂ ਸਾਡਾ ਅਸਲੀ ਲੜਾਈ ਸ਼ੁਰੂ ਹੋ ਗਈ ਸੀ ਕਿ ਸਾਡੇ ਮਨ ਮਟਾਪ ਉੱਥੋਂ ਸ਼ੁਰੂ ਹੋ ਗਈ ਸੀ ਪਰ ਜਿਹੜਾ ਇਹ ਕਹਿ ਰਿਹਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਤੇ ਮੈਂ ਬਲੌਕ ਕਰਦੀ ਰਹੀਆਂ ਉਹ ਸੱਚ ਨਹੀਂ ਹੈਗਾ ਬਲੌਕ ਮੈਂ ਉਦੋਂ ਕਰਦੀ ਸੀ ਜਦੋਂ ਮੈਨੂੰ ਮਾਨਸਿਕ ਤਣਾ ਦਿੱਤਾ ਜਾਂਦਾ ਸੀ ਜਦੋਂ ਮੈਨੂੰ ਜਬਰਦਸਤੀ ਜਦੋਂ ਮੈਨੂੰ ਗਲਤ ਬੋਲਦੇ ਸੀ ਜਦੋਂ ਮੇਤੇ ਝੂਠੇ ਇਲਜ਼ਾਮ ਲਾਉਂਦੇ ਸੀਗੇ ਮੈਨੂੰ ਮੈਂ ਮੈਂ 12-12 ਘੰਟੇ ਦਾ ਸ਼ਿਫਟ ਲਾ ਕੇ ਆਉਂਦੀ ਸੀ ਮੈਨੂੰ ਕਹਿੰਦੇ ਸੀ ਤੂੰ ਤੂੰ ਮੁੰਡਿਆਂ ਨਾਲ ਰੰਨੀ ਆ ਤੂੰ ਮੁੰਡਿਆਂ ਨਾਲ ਘੁੰਮਦੀ ਆ ਮੈਨੂੰ ਇੰਨਾ ਇੰਨਾ ਕੋ ਬਦਨਾਮ ਕਰਦਾ ਇਹਨਾਂ ਨੇ ਹਰ ਇੱਕ ਹਰ ਇੱਕ ਪਾਸੇ ਇਹੀ ਕਹਿੰਦੇ ਸੀਗੇ ਤੇ ਮੇਰੇ ਹਸਬੰਦ ਮੈਨੂੰ ਬਹੁਤ ਜ਼ਿਆਦਾ ਗਲਤ ਬੋਲਣ ਲੱਪੇ ਸੀਗੇ ਫਿਰ ਜਦੋਂ ਮੈਂ 12-12 ਘੰਟੇ ਦੇ ਸ਼ਿਫਟਾ ਲਾ ਕੇ ਆਣੀਆ ਘਰੇ ਥੱਕੀ ਨਿਆਣਾ ਤਾਂ ਮੈਨੂੰ ਮੈਨੂੰ ਅੱਗੋਂ ਐਵੇਂ ਵੀ ਨਹੀਂ ਪੁੱਛਣਾ ਕਿ ਤੂੰ ਠੀਕ ਆ ਜਾਂ ਕਿਵੇਂ ਨਹੀਂ ਆ ਮੈਂ ਇੰਨਾ ਬਿਮਾਰ ਵੀ ਰਹਿੰਦੇ ਰਹੀ ਤਾਂ ਉਸ ਉਦੋਂ ਅੱਕ ਕੇ ਮਾਨਸਿਕ ਤੌਰ 'ਤੇ ਵਾਕਈ ਮੈਂ ਕਦੇ ਕਦੇ ਠੀਕ ਆ ਕਿ ਮੈਨੂੰ ਥੋੜਾ ਸ਼ਾਂਤੀ ਚਾਹੀਦੀ ਮੈਂ ਸ਼ਾਰ ਬਲੋਕ ਕਰਦਾ ਫਿਰ ਅਨਬਲੋਕ ਕਰ ਦੇਣਾ ਪਰ ਜਿਹੜਾ ਇਹ ਕਹਣਾ ਕਿ ਮੈਂ ਸਿਰਫ 7 ਮਹੀਨੇ ਗੱਲ ਕੀਤੀ ਬਿਲਕੁਲ ਝੂਠਾ ਮੈਂ 2020 ਤੋਂ ਲੈ ਕੇ 2024 ਤੱਕ ਲਗਾਤਾਰ ਮੈਂ ਉਹਨਾਂ ਨੂੰ ਪੈਸੇ ਭੇਜਦੇ ਰਹੀਆਂ ਜਿੰਨਾ ਕਮਾਉਂਦੀ ਸੀ ਮੈਂ ਸਾਰਾ ਉਹਨਾਂ ਨੂੰ ਭੇਜਿਆ ਕੁਝ ਮੇਰੇ ਮੇਰੇ ਕੋਲ ਕੁਝ ਨਹੀਂ ਹੈਗਾ ਨਾ ਇਸ ਟਾਈਮ ਮੇ ਤੋਂ ਕੋਈ ਸੇਵਿੰਗ ਨਾ ਮੇਰੇ ਇੱਥੇ ਕੋਈ ਕੈਨੇਡਾ ਦਾ ਸਟੇਟਸ ਹੈ ਸਿਸਟਮ ਨਾ ਮੇਰੇ ਕੋਲ ਕੋਈ ਸੇਵਿੰਗ ਹੈ ਜੋ ਮੈਂ ਕਮਾਇਆ ਸਾਰਾ ਮੈਂ ਉਹਨਾਂ ਨੂੰ ਭੇਜਦਾ ਪਰ ਉਹ ਫਿਰ ਵੀ ਕਹਿੰਦੇ ਕਿ ਮੈਨੂੰ ਤੇ ਨਾਲ ਧੋਖਾ ਕੀਤਾ ਹੈ ਉਹਨਾਂ ਨੇ 2 ਸਾਲ ਤੋਂ ਮੇਰੇ 2 ਸਾਲ ਹੋ ਚਲੇ 2.5 ਸਾਲ ਉਹ ਕਦੇ ਕਿਤੇ ਮੇਰੇ ਤੇ ਕੰਪਲੇਂਟ ਕਰਦੇ ਦੇ ਕਦੇ 2.5 ਸਾਲ ਤੋਂ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਇੱਕ ਵਾਰ ਵੀ ਨੇ ਸਕੂਨਾਂ ਰਹਿਣ ਦਿੱਤਾ ਕਦੀ ਉਹ ਪੰਚਾਇਤ ਲੈ ਕੇ ਤੁਰ ਜਾਂਦੇ ਸੀ ਕਦੀ ਕਿਤੇ ਕੰਪਲੀਟ ਕਰਦੇ ਨਹੀਂ ਸੀ ਅ ਪਿੱਛੇ ਜੀ ਵੀ ਇਹਨਾਂ ਨੇ ਕੰਪਲੀਟ ਕੀਤੀ ਸੀਗੀ ਸਾਡੇ ਤੇ ਫਿਰ ਉੱਥੇ ਵੀ ਮੈਂ ਆਪਣੇ ਬਿਆਨ ਦਿੱਤੇ ਸੀ ਤੇ ਸਾਰੇ ਡਾਕੂਮੈਂਟ ਉੱਥੇ ਭੇਜੇ ਸੀ ਫਿਰ ਉੱਥੇ ਸਾਡਾ ਇਹ ਫੈਸਲਾ ਹੋਇਆ ਸੀ ਕਿ ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਹੈ ਨਾ ਵੀ ਕੋਈ ਧੋਖਾਧੜੀ ਦਾ ਮਾਮਲਾ ਨਹੀਂ ਹੈਗਾ ਤੇ ਮੈਂ ਸਾਰੇ ਪੈਸੇ ਇਹਨਾਂ ਨੂੰ ਭੇਜੇ ਹੋਏ ਆ ਮੇਰੇ ਤੋਂ ਰਸੀਦ ਵੀ ਨੇ ਮੈਂ 2000 ਮੇ ਤੁਹੇ ਰਿਸਿਪਟ ਵੀ ਹੈਗੀਆਂ ਨੇ ਮੈਂ ਉਹਨਾਂ ਨੂੰ ਹੁਣ ਤੱਕ ਮੇਰੇ ਤੇ ਜਿਹੜੋ ਕਹਿ ਰਹੇ ਨੇ ਕਿ ਮੇਰੇ ਤੇ 31 ਲੱਖ ਲੱਗਾ ਮੇ ਤੇ 31 ਲੱਖ ਦਾ ਖਰਚਾ ਨਹੀਂ ਆਇਆ ਹੈਗਾ ਉਹ ਵਿਆਹ ਤੋਂ ਲੈ ਕੇ ਵਿਆਹ ਤੋਂ ਲੈ ਕੇ ਮੇਰੇ ਬਾਹਰ ਆਉਣ ਤੱਕ ਤੱਕ ਮੇਰੇ ਖਾਣ ਪੀਣ ਤੱਕ ਦਾ ਮੇਰਾ ਸਾਰਾ ਉਹਨਾਂ ਨੇ ਮੇ ਤੇ ਤੇ ਜਿਹੜੀਆਂ ਮੇਰੇ ਹਸਬੰਡ ਦੇ ਵੀ ਪਹਿਲਾਂ ਫਾਈਨਲ ਲੱਗੀਆਂ ਸੀ ਉਹਨਾਂ ਸਾਰਿਆਂ ਦਾ ਵਿਆਜ ਉਹ ਮੇ ਤੋਂ ਮੰਗ ਰਹੇ ਨੇ ਤੇ ਉਹਦਾ 31 ਲੱਖ ਬਣਾ ਰਹੇ ਨੇ ਤੇ ਪਰ ਜਿਹੜਾ ਜਦੋਂ ਮੈਂ ਕੈਨੇਡਾ ਆਇਆ ਕੈਨੇਡਾ ਆ ਤਾਂ ਮੇਰਾ ਸਾਰਾ 15 ਲੱਖ ਦਾ ਖਰਚਾ ਹੋਇਆ ਸੀ ਤੇ 2020 ਤੋਂ ਲੈ ਕੇ 2018 ਤੱਕ ਮੈਂ ਜਿੰਨੇ ਵੀ ਇਹਨਾਂ ਨੂੰ ਪੈਸੇ ਭੇਜੇ ਨੇ ਟੋਟਲ 18 ਲੱਖ ਬਣਦਾ ਹੈ ਉਹਨਾਂ ਦੀ ਮਿੱਤਰ ਰਸੀਦਾਂ ਵੀ ਨੇ ਆ ਤੁਸੀਂ ਦੇਖ ਸਕਦੇ ਹੋ ਆ ਸਾਰੀਆਂ ਮੇਤੋਂ ਰਿਸਿਪਟਸ ਪਈਆਂ ਨੇ ਉਹਨਾਂ ਦੀ ਇਹ ਮੈਂ ਲਗਾਤਾਰ ਉਹਨਾਂ ਨੂੰ ਭੇਜੇ ਨੇ ਪੈਸੇ ਤੇ ਆ ਉਹਨਾਂ ਦੀਆਂ ਰਿਸਿਪਟਸ ਨੇ ਆ ਮੈਂ ਆਖਰੀ ਜਿਹੜੇ ਮੈਂ ਆਖਰੀ ਪੈਸੇ ਨੇ ਆ ਮੈਂ ਸਤੰਬਰ 2024 ਦੇ ਵਿੱਚ ਭੇਜੇਗੇ ਹਟੀਆਂ ਤੇ ਜੇ ਮੈਂ ਗੱਲ ਨਹੀਂ ਕੀਤੀ ਹੁੰਦੀ ਤਾਂ ਮੈਂ ਪੈਸੇ ਵੀ ਕਿਉਂ ਭੇਜ ਦਿੱਤੇ ਸਾਡੀ ਗੱਲ ਚੱਲਦੀ ਸੀ ਤਾਂ ਇੰਨੀਆਂ ਲੜਾਈਆਂ ਹੋਣ ਦੇ ਬਾਵਜੂਦ ਵੀ ਮੈਂ ਕਦੇ ਉਹਨਾਂ ਨੂੰ ਐ ਨਹੀਂ ਕਿਹਾ ਕਿ ਮੈਂ ਤਲਾਕ ਕਰਨਾ ਜਾਂ ਉਹਨਾਂ ਨਾਲ ਗੱਲਬਾਤ ਬੰਦ ਨਹੀਂ ਕੀਤੀ ਮੈਂ ਕੋਸ਼ਿਸ਼ ਕੀਤੀ ਕਿ ਸਾਡਾ ਰਿਸ਼ਤਾ ਨਿਭੇ ਪਰ ਅੰਤ 'ਚ ਉਹਨਾਂ ਨੇ ਆ ਕੇ ਮੈਨੂੰ ਇਹ ਕਹਿਤਾ ਮੇਰੇ ਹਸਬੰਦ ਨੇ ਕਹਿਤਾ ਕਿ ਉਹ ਮੇਰੇ ਨਾਲ ਖੁਸ਼ ਨਹੀਂ ਹੈਗੇ ਉਹ ਮੇਰੇ ਨਾਲ ਖੁਸ਼ ਨਹੀਂ ਰਹਿ ਰਹੇ ਤੇ ਉਹ ਉਹ ਹੋਰ ਵੀਟ ਨਹੀਂ ਕਰ ਸਕਦੇ ਤੇ ਸ਼ਾਇਦ ਉਥੋਂ ਦਾ ਮਾਹੌਲ ਐਵੇਂ ਦਾ ਆ ਵਾਸ-ਵਾਸ ਦਾ ਕਿਉਂਕਿ ਉਹਨਾਂ ਦੇ ਪਿੰਟ ਚ ਸਾਰੇ ਕੈਨੇਡਾ ਆ ਚੁੱਕੇ ਤੂੰ ਸ਼ਾਇਦ ਫਰਸਟ੍ਰੇਟ ਹੋਗੀ ਤੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਉਹ ਹੋਰ ਵੇਟ ਨਹੀਂ ਕਰ ਸਕਦੇ ਸਾਡਾ ਇਹ ਵੀ ਫੈਸਲਾ ਹੋਇਆ ਸੀਗਾ ਕਿ ਪੀਆਰ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਕੈਨੇਡਾ ਲੈ ਕੇ ਆਉਂਗੀ ਪਰ ਮੈਂ ਹਲੇ ਤੱਕ ਕੈਨੇਡਾ ਮੇਰੀ ਪੀਆਰ ਹੋਈ ਨਹੀਂ ਤੇ ਮੇਰਾ ਸਟੇਟਸ ਵੀ ਇਨਵੈਲਿਡ ਹੈ ਜਿਸ ਦੇ ਕਰਕੇ ਸ਼ਾਇਦ ਮੈਂ ਇੰਡੀਆ ਆਣ ਹੀ ਚਾਹਦੀ ਹੁਣ ਕਿਉਂਕਿ ਤੇ ਤੇ ਉਹ ਮੇਰੇ ਹਸਬੰਦ ਨੇ ਪਿਛਲੇ ਮੇਰੇ ਸਾਰੇ ਪਰਿਵਾਰ ਨੂੰ ਇਹ ਵੀ ਪਤਾ ਕਿ ਮੈਂ ਠੀਕ ਨਹੀਂ ਹੈਗੀ ਪਿਛਲੇ 2.5 ਸਾਲ ਤੋਂ ਮੈਂ ਡਿਪਰੈਸ਼ਨ ਦਾ ਇਲਾਜ ਕਰਾਨੀ ਪਈਆ ਗੋਲੀਆਂ ਖਾਣੀਆਂ ਪਈਆ ਮੇਰੀ ਤਬੀਅਤ ਨਹੀਂ ਠੀਕ ਰਹਿੰਦੀ ਉਹਨਾਂ ਨੂੰ ਪਤਾ ਕਿ ਹਰ ਮਹੀਨੇ ਮੈਂ ਹਸਪੀਟਲ ਦੇ ਚੱਕਰ ਕੱਟਦੀ ਆ ਪਰ ਫਿਰ ਵੀ ਉਹ ਮੈਨੂੰ ਮਾਨਸਿਕ ਤੌਰ ਤੇੋਂ ਨਹੀਂ ਹਟਦੇ ਹੈਗੇ ਕਦੀ ਕਦੀ ਕਹਿਣਗੇ ਸਾਨੂੰ ਐਨੇ ਪੈਸੇ ਮਹੀਨੇ ਦੇ ਭੇਜ ਕਦੀ ਕਹਿਣਗੇ ਸਾਨੂੰ ਐਨੇ ਭੇਜ ਮੈਨੂੰ ਮਜਬੂਰ ਕਰਦੇ ਕਿ ਮੈਂ ਉਹਨਾਂ ਨੂੰ ਮਹੀਨੇ ਦਾ 50000 ਰੁਪਏ ਜਾਂ 60000 ਰੁਪਏ ਦਾ ਜਿਹਦੇ ਕਰਕੇ ਮੈਨੂੰ ਮਾਨਸਿਕ ਤਣਾ ਹੋ ਜਾਂਦਾ ਕਿਉਂਕਿ ਕਈ ਵਾਰ ਇੱਥੇ ਕੰਮ ਹੁੰਦਾ ਨਹੀਂ ਹੈਗਾ ਐਨੇ ਪੈਸੇ ਬੰਦ ਦੇ ਨਹੀਂ ਹੈਗੇ ਜਿੰਨੇ ਉਹ ਕਹਿ ਦਿੰਦੇ ਆ ਕਿ ਸਾਨੂੰ ਭੇਜ ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਉਹ ਮੈਨੂੰ ਧਮਕੀਆਂ ਦਿੰਦੇ ਆ ਉਹ ਮੈਨੂੰ ਬੜੀ ਵਾਰ ਧਮਕੀ ਦਿੰਦੇ ਕਹਿੰਦੇ ਅਸੀਂ ਤੈਨੂੰ ਬਦਨਾਮ ਕਰ ਦੇਣਾ ਅਸੀਂ ਤੈਨੂੰ ਐ ਕਰ ਦੇਣਾ ਫੇਰ ਮੈਨੂੰ ਕਹਿਣਗੇ ਤੇਰੇ ਮੰਮੀ ਡੈਡੀ ਗ੍ਰਿਫਤਾਰ ਕਰਾ ਦੇਣੇ ਆ ਜਦਕਿ ਉਹਨਾਂ ਦਾ ਤਾਂ ਕੋਈ ਕਸੂਰ ਵੀ ਨਹੀਂ ਹੈਗਾ ਉਹਨਾਂ ਨੂੰ ਤਾਂ ਇਹਨਾਂ ਤੇ ਜਮਾਰੇ ਪਤਾ ਹੀ ਨਹੀਂ ਨਾ ਉਹ ਉਹਨਾਂ ਨੇ ਕਦੀ ਸਾਡੇ ਵੀਜ਼ੇ ਦੀ ਫਾਈਲ ਬਾਰੇ ਪੁੱਛਿਆ ਨਾ ਉਹ ਉਹ ਕਦੀ ਇਸ ਗੱਲ ਵਿੱਚ ਆਇਆ ਫਿਰ ਵੀ ਅੱਜ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕਰ ਰਿਹਾ ਉਹ ਤਾਂ ਠੀਕ ਹੀ ਵੀ ਨਹੀਂ ਹੈਗੇ ਮੇਰੇ ਮੇਰੇ ਸਹੁਰੇ ਪਰਵਾਰ ਨੂੰ ਇਹ ਵੀ ਪਤਾ ਕਿ ਅੱਜ ਤੋਂ 1.5 ਸਾਲ ਪਹਿਲਾਂ ਮੇਰੇ ਮੇਰੇ ਡੈਡੀ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਕਿ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ ਕਿ ਉਹ ਅੱਜ ਹੈਗੇ ਜਾਂ ਨਹੀਂ ਹੈਗੇ ਤਾਂ ਵੀ ਉਹਨਾਂ ਤੇ ਜ਼ਬਰਦਸਤੀ ਕਦੀ ਕਿਤੇ ਪਰਚਾ ਦਿਆਂਦੇ ਕਦੀ ਕਿਤੇ 1.5 ਸਾਲ ਹੋ ਗਿਆ ਉਹਨਾਂ ਨੂੰ ਐਸੇ ਇਸ ਕੰਡੀਸ਼ਨ ਚ ਥਾਣੇ ਦੇ ਚਾਰੇ ਦੇ ੱਟਕੇ ਖਾਂਦਿਆਂ ਨੂੰ ਮੰਮੀ ਮੇਰੇ ਤਾਂ ਠੀਕ ਨਹੀਂ ਰਹਿੰਦੇ ਹੈਗੇ ਬੰਦ ਅਸੀਂ ਨੀ ਸਟਰੋਂਗ ਫੈਮਲੀ ਤੋਂ ਨਹੀਂ ਹੈਗੇ ਮਾਤ ਮਾਤੜ ਪਰਿਵਾਰ ਹੈਗੇ ਆ ਸਾਨੂੰ ਇਹਨਾਂ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਦਾ ਮੇਰੇ ਪਰਿਵਾਰ ਮੇਰੇ ਸਹੁਰੇ ਪਰਿਵਾਰ ਨੂੰ ਵੀ ਪਤਾ ਮੇਰੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਮੇਰੇ ਮੇਰੇ ਘਰ ਦੇ ਪਹਿਲਾਂ ਹੀ ਪਰੇਸ਼ਾਨ ਹਾਂ ਮਾਨਸਿਕ ਨਹੀਂ ਠੀਕ ਰਹਿੰਦੇ ਤੇ ਹੁਣ ਕੁਝ ਸਮੇਂ ਤੋਂ ਮੇਰੇ ਮੇਰੇ ਸਹੁਰੇ ਪਰਿਵਾਰ ਮੈਨੂੰ ਜ਼ਬਰਦਸਤੀ ਕਹਿ ਰਿਹਾ ਕਿ ਮੈਂ ਆਪਣੇ ਮਾਂ ਪਿਓ ਤੋਂ ਉਹਨਾਂ ਦੀ ਜ਼ਮੀਨ ਵਿਕਾ ਦਾਂ ਉਹਨਾਂ ਨੂੰ ਪੈਸੇ ਦੇ ਦਾਂ ਮੈਂ ਉਹਨਾਂ ਦੇ ਵੀ ਕੰਡੀਸ਼ਨ ਸਮਝਦੀ ਆ ਕਿ ਠੀਕ ਆ ਉਹਨਾਂ ਦੇ ਫਾਈਲ ਨਹੀਂ ਲੱਗੀ ਵੀਜ਼ਾ ਨਹੀਂ ਆਇਆ ਉਹ ਕਿਹ ਵਾਲੇ ਦੌਰੇ ਦਾ ਮਾਹੌਲ ਵੀ ਉਹਨਾਂ ਨੂੰ ਮਜਬੂਰ ਕਰਦਾ ਕੁਝ ਆਲੇ ਦੁਆਲੇ ਵੀ ਚੀਜ਼ਾਂ ਹੁੰਦੀਆਂ ਨੇ ਪਰ ਇੱਕ ਵਿਸ਼ਵਾਸ ਵੀ ਹੁੰਦਾ ਉਹਨਾਂ ਨੂੰ ਵਿਸ਼ਵਾਸ ਵੀ ਰੱਖਣਾ ਚਾਹੀਦਾ ਹੈ ਵੇਟ ਵੀ ਕਰਨੀ ਚਾਹੀਦੀ ਆ ਬਸ ਮੇਰੇ ਜਾਣੇ ਕੇ ਸੱਚ ਨੂੰ ਸੱਚ ਕਿਹਾ ਜਾਵੇ ਕਿ ਆ ਜਿਹੜਾ ਅੱਜ ਕੱਲ ਸੋਸ਼ਲ ਮੀਡੀਆ ਤੇ ਚੱਲਦਾ ਆ ਕਿ ਕੋਈ ਵੀ ਕੁਝ ਵੀ ਕਿਸੇ ਵੀ ਸਬੂਤ ਤੇ ਬਿਨਾ ਕੁਝ ਵੀਡੀਓ ਪਾ ਦਿੰਦੀ ਆ ਬਣਾ ਕੇ ਉਨੀ ਜੋ ਸੱਚਾ ਸੱਚ ਨੂੰ ਸੱਚ ਕਿਹਾ ਜਾਵੇ। ਨਾਲੇ ਉਹ ਕਹਿੰਦੇ ਨੇ ਕਿ ਮੈਂ ਕਿੰਨੇ 31 ਲੱਖ ਦਾ ਧੋਖਾ ਕੀਤਾ ਜੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਘਰੇ ਆਪਣਾ ਘਰ ਨਾ ਵਧੀਆ ਸਾਰੇ ਹੁੰਦਾ ਕੋਈ ਮੇਰਾ ਘਰ ਜਾ ਕੇ ਦੇਖ ਲیتے ਉਹਨਾਂ ਦਾ ਘਰ ਦੇਖ ਲਵੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣਾ ਘਰ ਬਣਾ ਲਿਆ ਹੁੰਦਾ ਆਪਦੇ ਡੈਡੀ ਦਾ ਇਲਾਜ ਕਰਾ ਲਿਆ ਹੁੰਦਾ ਪੈਸੇ ਘਣੋ ਸਾਡਾ ਮੇਰਾ ਡੈਡੀ ਦਾ ਇਲਾਜ ਨਹੀਂ ਹੋ ਰਿਹਾ ਜੇ ਜੇ ਮੈਂ 31 ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਡੈਡੀ ਦਾ ਇਲਾਜ ਕਰਾ ਲੈਂਦੀ ਤੁਸੀਂ ਆਪ ਜਾ ਕੇ ਹੋ ਜਾ ਕੇ ਮੇਰਾ ਕਾਰੋਬਾਰ ਦੇਖ ਲੋ ਕਿ ਉੱਥੇ ਕੀ ਹਾਲਾਤ ਨੇ ਕੀ ਨਹੀਂ ਹੈਗੇ ਕਿ ਮੈਂ ਕਿੰਤੀ ਲੱਖ ਦਾ ਧੋਖਾ ਕੀਤਾ ਆ